ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਗੁਰਪ੍ਰੀਤ ਸਿੰਘ ਦੇ ਕੋਲ। ਧਗਾਣਾ ਪਿੰਡ ਬਿਲਕੁਲ ਲਾਗੇ ਆ ਸ਼ਹੀਦ। ਸੋ ਘਰਿਆਲਾ ਜਿਹੜਾ ਦੋਸਤੋ ਖਾਸ ਤੁਸੀਂ ਵਿਜ਼ਿਟ ਕਰਨੀ ਆ। ਸੋ ਵੀਰ ਗੁਰਪ੍ਰੀਤ ਦਾ ਕੰਮ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਆ। ਤੁਹਾਨੂੰ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਦਿਖਾਏ ਨੇ ਤੇ ਪਸ਼ੂ ਪਿੱਛੇ ਦੋਸਤੋ ਵਹਿੜਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰ ਹੋਣਾਂ ਨੇ ਸੇਲ ਕੀਤੇ ਆ ਤੇ ਵਿਕਰੀ ਵਾਸਤੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਨੇ। ਪੂਰੀ ਡਿਟੇਲ ਜਿਹੜੀ ਆ ਗੱਲਬਾਤ ਆ ਵੀਰ ਗੁਰਪ੍ਰੀਤ ਦੇ ਨਾਲ ਕਰ ਲਾਂਗੇ। ਸੋ ਟਾਈਮਿੰਗ ਜਿਹੜੀ ਹੈਗੀ ਆ ਦੋਸਤੋ, ਅੱਜ ਵੀਡੀਓ ਸ਼ੂਟ ਦਾ ਟਾਈਮ ਜਿਹੜਾ ਦੋਸਤੋ ਕੋਈ 6 ਵਜੇ ਦਾ ਹੈਗਾ ਸ਼ਾਮ ਦਾ, ਤੇ ਤਰੀਕ ਜਿਹੜੀ ਆ ਦੋਸਤੋ 3 ਅਗਸਤ ਹੈਗੀ ਆ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ। ਸੋ ਬਣੇ ਰਹੋ ਦੋਸਤੋ ਵੀਡੀਓ ਦੇ ਐਂਡ ਤੱਕ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜਾਊਗੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ, ਠੀਕ ਠਾਕ ਭਰਾ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਗੁਰਪ੍ਰੀਤ ਵੀਰੇ, ਪਸ਼ੂ ਵਪਾਰ ਦਾ ਕੰਮ ਕੁਝ ਕੁ ਫਿਰ ਸਟਾਪ ਕੀਤਾ ਸੀਗਾ ਝੋਨੇ ਕਰਕੇ ਜਾਂ?
ਆਹ ਕੋ ਚਾਰ ਚੂਰ ਪਾਉਣਾ ਤੇ ਕੋ ਥੋੜਾ ਜਿਹਾ ਕੀ ਤੁਹਾਨੂੰ ਪਤਾ ਬਰਸਾਤਾਂ ਦਾ ਬੜਾ ਜ਼ੋਰ ਆ।
ਅੱਛਾ ਜੀ, ਬੜਾ ਬੜਾ ਜੀ,
ਚਾਰ ਨੇ ਐਤਕੀ ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ,
ਬਿਲਕੁਲ ਜੀ ਬਿਲਕੁਲ। ਤੇ ਅੱਛਾ, ਹੋ ਗਏ ਫਿਰ ਹੀ ਇੱਕ ਵਾਰੀ ਫਿਰ ਚਾਰ ਚੂਰ ਪੈ ਗਿਆ।
ਇਸ ਕਰਕੇ ਥੋੜਾ ਜਿਹਾ ਬ੍ਰੇਕ ਲਾ ਛੱਡੀ। ਆਹ ਹੁਣ ਹੋ ਗਈ ਇੱਕ ਵਾਰੀ ਫਰੀ,
ਠੀਕ ਆ। ਤੇ ਅੱਜ ਆਪਾਂ ਦੋ ਮੱਝਾਂ ਜਿਹੜੀਆਂ ਬਿਲਕੁਲ ਇਹ ਦਿਖਾ ਰਹੇ ਹਾਂ, ਤਾਜ਼ੀਆਂ ਸੂਈਆਂ।
ਬਿਲਕੁਲ ਤਾਜ਼ੀਆਂ। ਆਹ ਤੇ ਅੱਜ ਹੀ ਸੂਈ ਹੈ ਜੀ, ਸਵੇਰੇ 9 ਵਜੇ ਸੂਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਮਾਰਨਿੰਗ ਆ ਜਾਓ ਦਿਖਾਈਏ ਜੀ।
ਹਾਂ ਮਾਰਨਿੰਗ।
ਪਹਿਲੇ ਨੰਬਰ ਤੇ ਦੋਸਤੋ ਆਹ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਸੂਆ ਗੁਰਪ੍ਰੀਤ ਬਾਈ ਕਿੰਨਵਾਂ ਹੋਊਗਾ?
ਆਪਾਂ ਤੀਜਾ ਮੰਨ ਕੇ ਲਈ ਆ, ਤੇ ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਉਹਨੇ ਆਪਦੀ ਸੋਚ ਸਮਝ ਕੇ ਲੈਣੀ ਆ।
ਆਹ ਬਿਲਕੁਲ ਜੀ, ਠੀਕ ਆ। ਤੀਜਾ ਸੂਆ ਦੋਸਤੋ ਮੰਨ ਕੇ ਵੀਰ ਗੁਰਪ੍ਰੀਤ ਕਹਿੰਦਾ ਵੀ ਆਪਾਂ ਖਰੀਦੀ ਆ। ਸੋ ਅੱਗੇ ਕਿਸੇ ਵੀਰ ਨੇ ਪਰਚੇਜ ਕਰਨੀ ਆ ਤਾਂ ਤੁਸੀਂ ਆਪਦੀ ਸੋਚ ਸਮਝ ਨਾਲ ਖਰੀਦਣੀ ਆ। ਤੀਜਾ ਸੂਆ ਮੰਨ ਲਿਓ, ਚੌਥਾ ਮੰਨ ਲਿਓ, ਉਹ ਹਰ ਇੱਕ ਉਹਨਾਂ ਵੀਰਾਂ ਦੇ ਉੱਪਰ ਡਿਪੈਂਡ ਆ ਜਿਹੜੇ ਖਰੀਦਦਾਰ ਨੇ ਖਰੀਦਣੀ ਆ। ਅੱਜ ਮਾਰਨਿੰਗ ਸੂਈ ਹੈ ਫਿਰ ਸੁਬਾਹ ਜੀ, ਤੇ ਜੇਰ ਪ੍ਰੋਪਰ ਪੈ ਗਈ ਸੀ
ਹਾਂ ਸੁਬਾਹ ਸੂਈ ਹੈ ਜੀ, ਐ ਗਰੰਟੀ ਜ਼ੋਰ ਦੀ, ਬਿਲਕੁਲ ਸਾਫ।
ਤੇ ਥੋੜਾ ਬਹੁਤਾ ਧਾਰਾਂ ਕੱਢੀਆਂ ਕਿੰਨੇ ਕੁ ਲੀਟਰ,
ਨਹੀਂ ਆਪਾਂ 4 ਕਿਲੋ ਉਹਦੇ ਥੱਲਿਓਂ ਕੱਢ ਕੇ ਲਿਆਏ, ਬਿਲਕੁਲ ਇੱਕ ਨੰਬਰ, ਰੂੰ ਵਰਗੀ ਬੋਲੀ
ਤੇ ਚਵਾ ਕਿੱਦਾਂ ਨਿਕਲਿਆ ਵੀਰ? ਬਰਾਬਰ ਧਾਰਾਂ ਅਗਲੇ ਪਿਛਲੇ ਥਾਣਾ ਦੀਆਂ।
ਐ, ਕੋਈ ਇਸ ਗੱਲ ਦੇ ਤਾਂ ਕੋਈ ਲਾਮਾ ਨਹੀਂ, ਤੇ ਅਗਲਾ ਚੋ ਕੇ 2 ਟਾਈਮ 3 ਟਾਈਮ ਤਸੱਲੀ ਕਰੇ ਆਪਦੀ।
ਠੀਕ ਆ, ਠੀਕ ਆ। ਮੱਝ ਤੁਸੀਂ ਵੇਖ ਸਕਦੇ ਦੋਸਤੋ, ਸੀਗਾ ਪਸ਼ੂ ਸੂ ਦੇ ਵਿੱਚ ਆ, ਜਿਵੇਂ ਆਪਾਂ ਨਾਰਮਲ 2-4 ਦਿਨ ਪਸ਼ੂ ਮੇਨਟੇਨ ਕਰਨ ਤੇ ਵਿੱਚ ਲਾ ਦਿੰਦਾ। ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਹਾਈਟ ਤੁਸੀਂ ਵੇਖੋਗੇ ਤੇ ਪੂਰੀ ਵੱਡੀ ਆ, ਠੀਕ ਆ ਜੀ। ਤੇ ਰਾਜੀ ਵੀ ਪੂਰੀ ਆ, ਠੀਕ ਆ। ਬਾਕੀ ਸੂ ਦੇ ਵਿੱਚ ਆ ਪਸ਼ੂ, ਅੱਜ ਮਾਰਨਿੰਗ ਸੂਈ ਆ ਤੇ ਕੋਈ 4 ਲੀਟਰ ਜਿਹੜੀ ਆ ਧਾਰ ਕੱਢੀ ਆ ਬਿਲਕੁਲ ਇਹਦੇ ਥੱਲਿਓਂ, ਠੀਕ ਆ। ਬਾਕੀ ਆ ਥਣ ਲੇਵਾ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਆ ਬੈਕ ਸਾਈਡ ਤੋਂ ਦਿਖਾ ਦਿੰਦੇ ਆ, ਬਾਕੀ ਖੋਲ ਕੇ ਆਪਾਂ ਤੋਰ ਕੇ ਦਿਖਾਈ ਦਈਏ ਜੀ। ਤੇ ਬੱਚਾ ਗੁਰਪ੍ਰੀਤ ਕੀ ਥੱਲੇ?
ਇਹ ਮੈਂ ਕੱਟੀ।
ਕੱਟੀ ਆ, ਫੀਮੇਲ ਕਾਫ ਆ, ਥੱਲੇ ਕੱਟੀ ਆ ਦੋਸਤੋ ਇਸ ਮੱਝ ਦੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ।
ਇਹ ਵੀ ਪਿਓਰ ਮੋਹਰਾ ਤੇ ਕੱਟੀ ਵੀ ਗਾਂ ਪਿਓਰ ਮੋਹਰਾ।
ਠੀਕ ਆ, ਠੀਕ ਹੈ ਜੀ। ਤੇ ਮਦਰ ਵੀ ਜਿਹੜੀ ਦੋਸਤੋ ਮੋਹਰਾ ਦੇ ਵਿੱਚ ਕੈਟਾਗਰੀ 'ਚ ਆ ਜਾਂਦੀ ਆ। ਬਲੈਕ ਆ ਬਿਲਕੁਲ, ਮੱਥਾ ਮੁੱਥਾ ਬਿਲਕੁਲ ਜਿਹੜਾ ਬਲੈਕ ਆ। ਪੂਛ ਜਿਹੜੀ ਮੱਝ ਦੀ ਵੀ ਥੋੜ੍ਹੀ ਜਿਹੀ ਵਾਈਟ ਹੈਗੀ ਆ ਤੇ ਕੱਟੀ ਜਿਹੜੀ ਮਗਰ ਉਹਦੀ ਵੀ ਪੂਛ ਵੀ ਥੋੜ੍ਹੀ ਜਿਹੀ ਵਾਈਟ ਤੁਹਾਨੂੰ ਨਜ਼ਰ ਆਊਗੀ। ਸੋ ਆਪਾਂ ਬਿਲਕੁਲ ਤੁਹਾਨੂੰ ਖੋਲ ਕੇ ਤਸੱਲੀ ਨਾਲ ਜਿਹੜਾ ਤੋਰ ਕੇ ਦਿਖਾਉਣੇ ਆ। ਆਹ ਲਓ ਜੀ, ਆਹ ਦੇਖੋ ਜਰਾ, ਸਰੀਰਕ ਢਾਂਚਾ ਜਿਹੜਾ ਦੋਸਤੋ ਖੁੱਲ੍ਹਾ ਹੈਗਾ, ਠੀਕ ਆ। ਵੱਡੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਬਹੁਤੇ ਵੀਰਾਂ ਨੂੰ ਦੂਰ ਦੁਰਾਡੇ ਆਉਣਾ ਤੁਸੀਂ, ਵੀ ਕੱਦ ਕਾਠ ਦੀ ਗੱਲ ਕਰ ਲਈਏ ਖਾਸ ਤੌਰ ਤੇ ਪੂਰਾ ਵੱਡਾ ਕੱਦ ਕਾਠ ਆ, ਠੀਕ ਆ। ਚੌੜੀ ਆ, ਪਿੱਠ ਪੂੜਾ ਵੇਖੋਗੇ ਤੇ ਤਕਰੀਬਨ 2.5 ਫੁੱਟ ਦਾ, 2-2.5 ਫੁੱਟ ਦਾ ਜਿਹੜਾ ਪੁੱਠਾ ਚੌੜਾ ਹੈਗਾ ਚੌੜਾਈ ਦੇ ਵਿੱਚ। ਤੇ ਆਹ ਜਿਹੜਾ ਦੋਸਤੋ ਹਵਾਨਾ, ਠੀਕ ਆ। ਬਾਕੀ ਦੁੱਧ ਜਿਹੜਾ ਸੇਵਾ ਦਾ, ਬਾਕੀ ਹਜੇ ਬਿਲਕੁਲ ਮੌਕੇ ਤੇ ਕੋਈ ਅੱਜ ਦੂਜੇ ਡੰਗ ਦੀ ਜਿਹੜੀ ਆ ਦੋਸਤੋ ਸ਼ਾਮ ਨੂੰ ਜਿਹੜੀ ਇਹ ਚਵਾਈ ਆ ਬੌਲੇ ਦੇ ਵਿੱਚ ਅੱਜ ਦੂਜੇ ਡੰਗ ਦੀ ਹੋਣੀ ਹੈ, ਠੀਕ ਆ। ਤੇ ਬਾਕੀ ਚਵਾਈ ਵੀਰ ਗੁਰਪ੍ਰੀਤ ਕਿੰਨੇ ਤੋਂ ਕਿੰਨੇ ਟਾਈਮ ਤੱਕ ਰੱਖੀ ਹੋਈ ਆ?
ਸੋ ਇਹ ਤੇ 6.5 ਤੋਂ 6.5 ਕਰਾਂਗੇ।
ਠੀਕ ਆ ਜੀ, 6:30, 6 ਤੋਂ 6:30 ਤੱਕ ਦੀ ਜਿਹੜੀ ਆ ਈਵਨਿੰਗ ਤੇ ਮਾਰਨਿੰਗ ਦੀ ਜਿਹੜੀ ਚਵਾਈ ਦਾ ਟਾਈਮਿੰਗ ਹੈਗੀ ਹੈ, ਉਹ ਤੁਸੀਂ ਜ਼ਰੂਰ ਨੋਟ ਕਰ ਲਿਓ। ਬਾਕੀ ਆਪਦੀ 2 ਟਾਈਮ ਕੋਈ ਚਵਾਈ ਕਰ ਲਿਓ, 3 ਟਾਈਮ ਕਰ ਲਿਓ, ਠੀਕ ਹੈ ਜੀ। ਹਾਂ ਤੋਰ ਲਈਏ ਜੀ। ਬਾਕੀ ਥਣ ਲੇਵਾ ਜਿਹੜਾ ਭਰਾਵੋ ਬਿਲਕੁਲ ਪੱਧਰ ਆ, ਬਖਾਲਾ ਬਿਲਕੁਲ ਪੱਧਰ, ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਤੇ ਦਿਖਾਈ ਦੇ ਰਿਹਾ ਬਿਲਕੁਲ ਹਵਾਨਾ ਕਿਸੇ ਪਾਸਿਓਂ ਬਾਅਦ ਘਾਟ ਦੀ ਨਜ਼ਰ ਆਊਗੀ। ਥਣ ਇੱਕੋ ਜਿਹਾ ਸਾਈਜ਼ ਆ ਤੇ ਹਵਾਨੇ ਦੀ ਕੁਆਲਿਟੀ ਬਿਲਕੁਲ ਆ ਤੁਹਾਡੇ ਸਾਹਮਣੇ ਆ। ਨਾਰਮਲੀ ਜਿਹੜਾ ਦੋਸਤੋ ਐਡੀ ਮੈਂ ਇਹਨੂੰ ਆਪਾਂ ਗੱਲ ਜੱਜਮੈਂਟ ਹੀ ਕਰ ਸਕਦੇ ਹਾਂ ਵੀ ਘੱਟੋ ਘੱਟ 11-12 ਪਲੱਸ ਵੀ ਦੁੱਧ ਪਾਸ ਲੈ ਸਕਦੇ ਹੋ ਤੁਸੀਂ ਚੰਗੀ ਸੇਵਾ ਤੇ, ਠੀਕ ਆ। 11-12 ਤੱਕ ਵੀ ਸੀਮਿਤ ਹੋ ਸਕਦੀ ਆ, ਬਾਕੀ 11-12 ਤੋਂ ਪਲੱਸ ਵੀ ਜਾ ਸਕਦੀ ਆ, ਬਾਕੀ ਸੇਵਾ ਤੇ ਡਿਪੈਂਡ ਆ ਸਾਰਾ ਕੁਝ ਜੀ, ਠੀਕ ਆ। ਤੇ ਪੋਲੀ ਆ ਚਵਾਈ ਵੀਰ,
ਬਿਲਕੁਲ ਗਾਂ ਵਰਗੀ ਭੋਲੀ।
ਠੀਕ ਆ। ਤੇ ਗੁਰਪ੍ਰੀਤ ਕਿੰਨਾ ਮੁੱਲ ਵੀਰ ਰੱਖਿਆ ਲੈਣ ਦੇਣੇ ਦਾ?
ਇਹਦਾ ਆਪਾਂ ਕੋਈ ਲੱਖ ਨਹੀਂ ਕਰਨਾ, ਕੋਈ ਸਵਾ ਨਹੀਂ ਕਰਨਾ, ਇਹਦਾ 95,000 ਆ।
ਆ 95,000 ਦੇ ਲੈ ਕੇ ਵਿੱਚੋਂ ਕੋਈ ਹੋ ਜੂ ਮਾਨਤਾਨ, ਠੀਕ ਹੈ ਜੀ।
ਹਾਂਜੀ, ਨਹੀਂ ਵਿੱਚੋਂ ਮਾਨਤਾਨ ਕਰਾਂਗੇ। ਹਾਂਜੀ,
ਤੇ ਮਾਨਤਾਨ ਵੀ ਕੋਈ 2-400 500 ਵਾਲਾ ਨਹੀਂ, ਖੁੱਲ੍ਹੇ ਕਰ ਦਿਓ ਜੀ, ਠੀਕ ਹੈ ਭਰਾ।
ਨਹੀਂ ਨਹੀਂ ਖੁੱਲੇ ਕਰਾਂਗੇ ਮਾਨਤਾਨ।
ਤੇ ਆਹ ਦੋਸਤੋ ਪਹਿਲੇ ਨੰਬਰ ਤੇ ਸੀਗੀ ਮੱਝ। ਆਹ ਦੂਜੇ ਨੰਬਰ ਤੇ ਜਿਹੜੀ ਆਹ ਤੁਹਾਨੂੰ ਮੱਝ ਦਿਖਾਉਣੀ ਹੈ ਵੀ ਤਾਜ਼ੀ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਆ ਜਾਂ ਕਿੰਨੇ ਦਿਨਾਂ ਦੀ ਸੂਈ ਆ, ਕਰ ਲੈਂਦੇ ਗੱਲ। ਗੁਰਪ੍ਰੀਤ ਭਾਈ ਸੂਆ ਕਿੰਨਵਾਂ ਦੂਜੇ ਨੰਬਰ ਵਾਲੀ ਇਸ ਮੱਝ ਦਾ?
ਇਹਦਾ ਵੀ ਘਰ ਵਾਲੇ ਦੂਜਾ ਆਖੀ ਜਾਂਦੇ, ਆਪਾਂ ਵੀ ਇਹਦਾ ਵੀ ਤੀਜਾ ਹੀ ਮੰਨ ਕੇ ਲਿਆ।
ਤੀਜਾ ਹੀ।
ਹਾਂ, ਕਿਉਂਕਿ ਅੱਗੋਂ ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਉਹਦੀ ਆਪਦੀ ਸਮਝ ਆ, ਪਰ ਆਪਾਂ ਤੀਜਾ ਹੀ ਮੰਨਦੇ ਆ।
ਹਾਂ ਤੀਜਾ ਹੀ। ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਇਹ ਸੂਈ ਜੇ 16 ਜੂਨ ਦੀ।
16 ਜੂਨ ਦੀ।
ਹਾਂ, ਉਹਦੀ ਆਪਣੇ ਕੋਲ ਵੀਡੀਓ ਹੈਗੀ। ਇਹਦੀ ਗੱਭਣ ਦੀ ਵੀ, ਜਿਹੜੇ ਕੋਲ ਆਈ ਉਹਦੀ ਗੱਭਣ ਦੀ ਵੀ ਆ ਤੇ ਸੂਈ ਦੀ ਵੀ ਆ।
ਠੀਕ ਆ ਜੀ। ਹਾਂਜੀ, ਠੀਕ, ਮਤਲਬ ਕਿ ਡੇਢ ਕੁ ਮਹੀਨੇ ਦੇ ਲਾਗੇ ਬੰਨੇ, ਡੇਢ ਮਹੀਨੇ ਦਾ ਜਿਹੜਾ ਦੋਸਤੋ ਸੂਆ ਹੈਗਾ, ਠੀਕ ਆ।
ਹਾਂ, ਹੋ ਗਿਆ, ਹੋ ਗਿਆ। ਇਹਦੇ ਮਗਰ ਵੀ ਕੱਟੀ।
ਮਗਰ ਇਹਦੇ ਵੀ ਕੱਟੀ ਆ ਤੇ ਹੁਣ ਮੌਕੇ ਤੇ ਹਾਜ਼ਰ ਦੁੱਧ ਜਿਹੜਾ ਚਵਾ ਦਾਂਗੇ ਸਹੀ ਆਪਾਂ ਠੰਡਾ ਕਰਕੇ
ਇਹਦੇ ਥੱਲੇ ਠੰਡਾ ਕਰਕੇ 11 ਲੀਟਰ। ਉਸ ਤਰ੍ਹਾਂ ਵਿਖਾਵਾ ਤੇ ਭਾਵੇਂ ਇਹਦਾ 14 ਲੀਟਰ ਕਰ ਲਓ, ਗਰਮੀ ਕਰਕੇ ਉਂਝ ਦੁੱਧ ਇਹਦੇ ਥੱਲੇ 14 14.5 ਲੀਟਰ ਹੀ।
11 ਲੀਟਰ। ਅੱਛਾ ਜੀ, ਠੀਕ, ਹੁਣ 11 ਲੀਟਰ ਹੈ ਜੀ।
ਹਾਂ ਹਾਂ, 11 ਲੀਟਰ ਜਿਸ ਤਰ੍ਹਾਂ ਮਰਜ਼ੀ ਤਿੰਨ ਟਾਈਮ ਚ ਹੋਵੇ ਕੋਈ।
ਤੇ ਕਿਵੇਂ ਆ ਚਵਾ ਪਸਮਾ ਕਿੱਦਾਂ ਫਿਰ?
ਬਿਲਕੁਲ ਓਕੇ। ਤੇ ਜਿਹੜਾ ਇਧਰਲਾ ਥਣ ਆ ਉਹ ਦੂਰੀ ਯਾਰ ਪਸਮ ਦਾ
ਹਾਂਜੀ, ਉਲਟ ਬਹਿਣੀ ਵਾਲਾ ਮਗਰਲਾ ਕਿ ਅਗਲਾ?
ਆ, ਨਹੀਂ ਨਹੀਂ, ਮਗਰਲਾ।
ਮਗਰਲਾ,
ਬਾਕੀ ਚਵਾਈ ਐ ਰੂੰ ਵਾਂਗੂ, ਹੋਰ ਕੋਈ ਨਹੀਂ ਇਹਨੂੰ, ਉਹੋ ਹੀ ਆ ਬਸ, ਥਣ ਬਰਾਬਰ ਹੀ ਆ।
ਠੀਕ। ਇੱਕ ਥਾਂ ਜਿਹੜਾ ਮਤਲਬ ਕਿ ਟੁੱਟ ਕੇ ਪਸਮਾ ਹੁੰਦਾ ਵਾ, ਪਸਮ ਦਾ ਇੱਕ ਵਾਰੀ ਖਾਲੀ ਹੁੰਦਾ ਫਿਰ ਪਸਮ ਹੁੰਦਾ, ਠੀਕ ਆ।
ਹਾਂ, ਉਸੇ ਵੇਲੇ ਮੁੜ ਕੇ ਪਸਮ ਦਾ ਵਾ। ਹਾਂ, ਫੇਰ ਪਸਮ ਦਾ ਵਾ।
ਬਾਕੀ ਸਾਰੇ ਇੱਕ ਸਾਰ ਖਾਲੀ ਹੁੰਦੇ ਆ।
ਬਾਕੀ ਸਾਰੀ ਗਰੰਟੀ ਇਹਦੀ,
ਠੀਕ ਹੈ ਭਰਾ, ਤੇ ਮੈਂ ਵੀਰ ਨੂੰ ਕਹਿੰਦਾ ਇਹਨੂੰ ਖੋਲ ਕੇ ਦਿਖਾਈਏ, ਨਾਲੇ ਫੇਸ ਕੁਆਲਿਟੀ ਮੂੰਹ ਮੱਥਾ ਦਿਖਾਉਣੇ ਆ ਦੋਸਤੋ ਤੁਹਾਨੂੰ। ਤੇ ਪੁੱਠਾ ਪਾਠਾ ਵੇਖੋਗੇ ਜਿਵੇਂ ਉਚਾਈ ਦੇ ਵਿੱਚ ਪੂਰਾ, ਠੀਕ ਹੈ ਜੀ। ਪਿਛਲੇ ਪਾਸੇ ਨੂੰ ਬਿਲਕੁਲ ਉਚਾਈ ਹੈ ਤੇ ਅਗਲੇ ਪਾਸੇ ਨੂੰ ਪਸ਼ੂ ਦੀ ਜਿਵੇਂ ਢਲਾਣ ਜੀ ਸਟਾਰਟ ਹੁੰਦੀ ਹੈ। ਪੁੱਠਾ ਪਾਠਾ ਪੂਰਾ ਉੱਚਾ ਚੌੜਾਈ ਦੇ ਵਿੱਚ ਵੇਖੋਗੇ ਦੋਸਤੋ।
ਵਜਨ ਪੂਰਾ ਫੁੱਲ ਆ।
ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਦੇਖੋ, ਸਿੰਗਾਂ ਦੀ ਬਣਤਰ ਵੇਖੋ, ਠੀਕ ਆ। ਜੰਮੀ ਪਲੀ ਪੂਰੀ ਆ ਤੇ ਡੇਢ ਮੰਥ ਦਾ ਜਿਹੜਾ ਸਮਾਂ ਹੋ ਗਿਆ, ਡੇਢ ਮਹੀਨਾ ਜਿਹੜਾ ਹੋ ਗਿਆ ਸਮਾਂ ਸੂਈ ਨੂੰ। ਮਗਰ ਇਹਦੇ ਵੀ ਕੱਟੀ ਆ ਤੇ 11 ਲੀਟਰ ਦੀ ਚਵਾਈ ਆ ਦੋਸਤੋ, ਤੁਸੀਂ ਕਰ ਲਿਓ, ਠੀਕ ਆ, ਘਰ ਵਿਜ਼ਿਟ ਕਰਕੇ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਚਵਾ ਪਸਮਾ ਇੱਕ ਨੰਬਰ ਆ। ਬਾਕੀ ਉਲਟ ਬਹਿਣੀ ਵਾਲੇ ਪਾਸਿਓਂ ਮਗਰਲੇ ਥਣ ਦਾ ਜਿਹੜਾ ਜ਼ਿਕਰ ਆ ਉਹ ਮੈਂਸ਼ਨ ਆ ਵੀਰ ਗੁਰਪ੍ਰੀਤ ਨੇ ਕਰ ਹੀ ਦਿੱਤਾ ਵੀ ਇੱਕ ਵਾਰੀ ਪਸਮਾ ਹੋ ਕੇ ਤੇ ਬਾਅਦ ਵਿੱਚ ਪਸਮਾ ਜਿਹੜਾ ਦੋਸਤੋ ਟੁੱਟਵਾਂ ਪਸਮਾ ਬਾਅਦ ਵਿੱਚ ਹੁੰਦਾ, ਠੀਕ ਆ। ਤੇ ਆਹ ਵੇਖੋ ਜਰਾ, ਠੀਕ ਹੈ ਜੀ, ਆਹ ਲਓ ਜੀ। ਹਾਂਜੀ, ਤੋਰ ਲਈਏ ਜੀ। ਬਾਕੀ ਕੱਦ ਕਾਠ ਦੀਆਂ ਦੋਵੇਂ ਭਰਾਵੋ ਜਿਹੜੀਆਂ ਮੱਝਾਂ ਨੇ ਵੱਡੀਆਂ ਨੇ ਪੂਰੀਆਂ, ਠੀਕ ਆ। ਕੋਈ ਮੀਡੀਅਮ ਸਮੱਧਰ ਜੇ ਕੱਦ ਦੀ ਨਹੀਂ ਵੀ, ਪੂਰੀਆਂ ਵੱਡੀਆਂ ਮੱਝਾਂ ਨੇ, ਜਿੱਡੀ ਆਪਾਂ ਨਾਰਮਲ ਹਾਈਟ ਦੀ ਤੁਹਾਨੂੰ ਕਹਿ ਸਕਦੇ ਵੀ ਫੁੱਲ ਵੱਡੀਆਂ, ਕੋਈ ਛੋਟੀਆਂ ਜਿਹੀਆਂ ਨਹੀਂ ਹੈਗੀਆਂ। ਇਸ ਕਰਕੇ ਵੀ ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਗਾੜ ਬਹੁਤ ਚੰਗੀ ਬਾਈ ਦੀ।
ਠੀਕ ਆ, ਠੀਕ ਆ ਜੀ। ਬਾਕੀ ਇੱਕ ਵਾਰੀ ਆਹ ਥਣ ਤੁਹਾਨੂੰ ਉਲਟ ਬਹਿਣੀ ਵਾਲੇ ਪਾਸਿਓਂ ਆਪਾਂ ਦਿਖਾ ਦਿੰਦੇ ਹਾਂ। ਦੇਖੋ, ਆਹ ਕਰੋ ਚੈੱਕ, ਠੀਕ ਆ ਜੀ। ਅਗਲੇ ਪਿਛਲੇ ਮਗਰਲੇ ਥਣਾਂ ਦਾ ਜਿਹੜਾ ਸਾਈਜ਼ ਹੈਗਾ ਉਹ ਇੱਕੋ ਜਿਹਾ ਹੈਗਾ, ਅਗਲੇ ਨਾਲ ਅਗਲੇ ਦਾ ਤੇ ਪਿਛਲੇ ਨਾਲ ਪਿਛਲੇ ਦਾ, ਠੀਕ ਹੈ ਜੀ। ਤੇ ਆਹ ਮਗਰ ਬੱਚਾ ਜਿਹੜਾ ਫੀਮੇਲ ਕਾਫ ਆ, ਆਹ ਕੱਟੀ ਵੇਖ ਸਕਦੇ ਹੋ, ਠੀਕ ਆ। ਤੇ ਮਗਰ ਨੀਲੀ ਦੇ ਪੱਖ ਦੇ ਵਿੱਚ ਜਿਹੜੀ ਮਗਰ ਕੱਟੀ ਆ, ਮੱਥਾ ਬੱਲਾ, ਚਾਰੇ ਪੈਰ ਧੋਤੇ ਆ, ਮਗਰ ਕੱਟੀ ਵੀ ਚੰਗੀ ਆ, ਠੀਕ ਹੈ ਜੀ। ਤੇ ਆਹ ਜਿਹੜੀ ਮੱਝ ਵੀਰ ਕੋਲੇ ਆ ਦੂਜੇ ਨੰਬਰ ਤੇ। ਅੱਛਾ ਗੁਰਪ੍ਰੀਤ ਵੀਰ, ਕੀ ਮੁੱਲ ਕੀ ਕਰਦੇ ਆ, ਇਹਦੀ ਡਿਮਾਂਡ ਕੀ ਰੱਖੀ ਹੈ ਫਿਰ?
ਇਹਦਾ ਵੀਰ ਜੀ 70,000 ਰੁਪਇਆ।
70,000।
ਹਾਂਜੀ,
ਠੀਕ ਆ ਜੀ। ਲੈ ਦੇ ਇਹ 70,000, ਕਿਉਂਕਿ ਪਸ਼ੂ ਦੇ ਵਿੱਚ ਇਹ ਹੁੰਦਾ ਨਾ ਵੀ ਚਲੋ ਛੋੜ ਛੱਪਾ ਤਾਂ ਹਰ ਇੱਕ ਦੇ ਵਿੱਚੋਂ ਕਰਨਾ ਪੈਂਦਾ।
ਹਾਂਜੀ।
ਤੇ ਜੋ ਮਾਨਤਨ ਬਣਿਆ ਕਿਸੇ ਭੈਣ ਭਰਾ ਦਾ ਘਰੇ ਪਹੁੰਚਣ ਦਾ, ਉਹ ਹਰ ਵਾਰ ਦੀ ਤਰ੍ਹਾਂ ਹੁੰਦਾ ਹੀ ਆ।
ਨਹੀਂ ਕਰਾਂਗੇ ਆਪਾਂ, ਹਾਂ ਕਰਾਂਗੇ, ਹੁੰਦਾ ਹੀ ਆ, ਪੂਰਾ ਮਾਨਤਾਨ ਕਰਾਂਗੇ ਵੀਰ ਦਾ, ਕੋਈ ਜੇ ਕੋਈ ਦੂਰੋਂ ਨੇੜੇ ਆਉਂਦਾ।
ਠੀਕ ਆ, ਤੇ ਠੀਕ ਆ ਜੀ। 70,000 ਦੀ ਭਰਾਵੋ ਜਿਹੜੀ ਇਹ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਦਿਖਾਤੀ ਹੈ, 70,000 ਦੀ ਆ। ਸੋ ਜਿਹੜੇ ਵੀਰ ਨੂੰ ਲੋੜ ਹੈਗੀ ਆ, ਨੀਡ ਆ, ਠੀਕ ਆ ਜੀ, ਤੁਸੀਂ ਜ਼ਰੂਰ ਕੰਟੈਕਟ ਕਰ ਲਿਓ ਵੀਰ ਗੁਰਪ੍ਰੀਤ ਦੇ ਨੰਬਰ ਤੇ। ਆਹ ਨੰਬਰ ਆਪਾਂ ਜਿਹੜੇ ਆ ਕੰਟੈਕਟ ਨੰਬਰ ਆਪਾਂ ਲੈ ਲੈਂਦੇ ਆ। ਬੋਲਿਓ ਵੀਰ ਨੰਬਰ ਆਪਣੇ।
99157 80777 98771 84848।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਤੇ ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਰਹਿੰਦੇ ਆ। ਪਿੱਛੇ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਦੇ ਵਿੱਚ ਜਿਹੜੇ ਪਸ਼ੂ ਆ ਦੋਸਤੋ ਦਿਖਾਏ ਆ, ਚਾਹੇ ਉਹ ਗਾਵਾਂ ਹੋਣ, ਜਰਸੀ ਹੋਣ, HF Sahiwal, ਕਿਸੇ ਵੀ ਬਰੀਡ ਦੇ ਵਿੱਚ ਵਹਿੜ ਹੋਵੇ, ਚਾਹੇ ਮੱਝਾਂ ਹੋਣ, ਕਾਫੀ ਵੀਡੀਓ ਜਿਹੜੀਆਂ ਅਪਲੋਡ ਕਰੀਆਂ ਸੀ ਆਪਾਂ ਇਸ ਘਰੋਂ ਦਿਖਾਏ ਆ ਪਸ਼ੂ। ਤੇ ਜ਼ਰੂਰ ਤੁਸੀਂ ਘਰ ਪਹੁੰਚ ਕਰਕੇ ਤਸੱਲੀ ਕਰ ਸਕਦੇ ਹੋ ਵਿਖਾਏ ਹੋਏ ਪਸ਼ੂਆਂ ਦੀ, ਜਿੰਨਾ ਦੱਸਿਆ ਗਿਆ ਦੁੱਧ ਵੈਰੀਫਾਈ ਕਰ ਸਕਦੇ ਹੋ, 2 ਟਾਈਮ ਚੁਆਈ ਕਰਕੇ, 3 ਟਾਈਮ ਚੁਆਈ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।